ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਦੀ, ਕਿਉਂਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਅਜਿਹੀ ਸ਼ਬਦਾਵਲੀ ਜਿਹੜੀ ਹੈ ਬੋਲ ਪੈਂਦੇ ਨੇ, ਜਿਸ ਦਾ ਜਿਹੜਾ ਖਮਿਆਜ਼ਾ ਉਸ ਨੂੰ ਕਈ ਵਾਰ ਉਹ ਭੁਗਤਣਾ ਪੈ ਜਾਂਦਾ ਹੈ। ਤਾਂ 2027 ਨੂੰ ਬੇਸ਼ੱਕ ਅਜੇ ਸਮਾਂ ਪਿਆ ਹੈ, ਪਰ 2027 ਦਾ ਹਰ ਇੱਕ ਪਾਰਟੀਆਂ ਮੁੱਢ ਬੰਨਣ ਦੇ ਲਈ ਜਿਹੜਾ ਹੈ ਆਪਣੇ ਆਪਣੇ ਪੱਧਰ ਤੇ ਜਿਹੜਾ ਪ੍ਰਚਾਰ ਆ ਉਹ ਲਗਾਤਾਰ ਕਰ ਰਹੀਆਂ ਨੇ। ਪਰ ਪ੍ਰਚਾਰ ਦੇ ਦੌਰਾਨ ਜਿਹੜੀ ਹੈ ਅਜਿਹੀ ਸ਼ਬਦਾਵਲੀ ਬੋਲ ਦਿੱਤੀ ਜਾਂਦੀ ਹੈ ਜੋ ਕਿ ਬਵਾਲ ਖੜਾ ਕਰ ਦਿੰਦੀ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਈ ਵਾਰ ਤਾਂ ਉਹ ਸ਼ਬਦ ਦੇ ਜਿਹੜੇ ਨੇ ਉਹ ਪੂਰੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਰੋਸ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਤੁਸੀਂ ਸ਼ਬਦ ਬੋਲੇ ਨੇ ਤਾਂ ਉਸ ਦੀ ਮਾਫੀ ਮੰਗੋ। ਬੇਸ਼ੱਕ ਆਪਾਂ ਕੁਝ ਦਿਨਾਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸੈਸ਼ਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਸੈਸ਼ਨ ਦੇ ਵਿੱਚ ਰਵਨੀਤ ਸਿੰਘ ਬਿੱਟੂ ਤੇ ਰਾਹੁਲ ਗਾਂਧੀ ਦੀ ਆਪਸੀ ਜਿਹੜੀ ਬਹਿਸ ਹੋਈ, ਜਿਹਦੇ ਵਿੱਚ ਇਹ ਸ਼ਬਦ ਬੋਲੇ ਗਏ ਕਿ ਰਾਹੁਲ ਗਾਂਧੀ ਨੇ ਜਦੋਂ ਆਪਣਾ ਹੱਥ ਅੱਗੇ ਰਵਨੀਤ ਸਿੰਘ ਬਿੱਟੂ ਦੇ ਕੋਲ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਮੇਰਾ ਦੋਸਤ ਹੈ ਪਰ ਹੈ ਗੱਦਾਰ। ਗੱਦਾਰ ਸ਼ਬਦ ਦੀ ਜਿਹੜੀ ਵਰਤੋਂ ਕੀਤੀ ਗਈ ਤਾਂ ਜਿਸ ਤੋਂ ਬਾਅਦ ਬਵਾਲ ਜਿਹੜਾ ਉਹ ਲਗਾਤਾਰ ਖੜਾ ਹੋ ਗਿਆ। ਤਾਂ ਜਿਸ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਨੇ ਵੀ ਇਸ ਤੇ ਜਿਹੜੀ ਹੈ ਤਿੱਖੀ ਪ੍ਰਤੀਕਿਰਿਆ ਜਿਹੜੀ ਹੈ ਦਿੱਤੀ ਹੈ। ਤਾਂ ਜਿਸ ਤੋਂ ਬਾਅਦ ਅੱਜ ਰਵਨੀਤ ਸਿੰਘ ਬਿੱਟੂ ਨੇ ਕੀ ਕੁਝ ਕਿਹਾ, ਕੀ ਜ਼ਿਕਰ ਕੀਤਾ, ਤਾਂ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮੇਰੇ ਦਾਦਾ ਜੀ ਨੇ ਪੂਰੇ ਪੰਜਾਬ ਨੂੰ ਜਿਹੜਾ ਬਚਾਇਆ। ਬੇਸ਼ੱਕ ਸਭ ਨੂੰ ਪਤਾ ਹੈ ਕਿ ਜੂਨ 1984 ਦੇ ਸਮੇਂ ਕੀ ਕੀ ਕੁਝ ਹੋਇਆ, ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਬਣੇ, ਤਾਂ ਆਖਰਕਾਰ ਪੰਜਾਬ ਦੀ ਸਥਿਤੀ ਕੀ ਸੀ ਜਦੋਂ ਉਹ ਦੌਰ ਚੱਲਿਆ ਜੂਨ 1984 ਦਾ, ਤਾਂ ਉਹ ਕਿਹੜੀ ਸਰਕਾਰ ਵੱਲੋਂ ਕਰਵਾਇਆ ਗਿਆ ਸੀ, ਉਹ ਸਾਰਿਆਂ ਨੂੰ ਜ਼ਿਕਰ ਕਹਿਣ ਦੀ ਜ਼ਰੂਰਤ ਨਹੀਂ ਹੈ। ਪਰ ਜਦੋਂ ਇਹ ਬਿਆਨਬਾਜ਼ੀ ਕੀਤੀ ਗਈ ਤਾਂ ਕਿਉਂਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਸਨ, ਤਾਂ ਜਿਸ ਤੋਂ ਬਾਅਦ ਬੀਜੇਪੀ ਦੇ ਸ਼ਾਮਲ ਹੁੰਦੇ ਨੇ ਤਾਂ ਬੀਜੇਪੀ ਦੇ ਟਿਕਟ ਦਿੱਤੀ ਜਾਂਦੀ ਹੈ, ਟਿਕਟ ਤੋਂ ਹਾਰ ਜਾਂਦੇ ਨੇ ਤੇ ਸਰਕਾਰ ਜਿਹੜੀ ਹੈ ਕੇਂਦਰ ਸਰਕਾਰ ਉਹਨਾਂ ਨੂੰ ਵਜ਼ੀਰ ਬਣਾ ਦਿੰਦੀ ਹੈ। ਤਾਂ ਆਖਰਕਾਰ ਵਜ਼ੀਰ ਤੋਂ ਬਾਅਦ ਉਹ ਬੀਜੇਪੀ ਦੀ ਭਾਸ਼ਾ ਜਿਹੜੀ ਆ ਉਹ ਬੋਲਣਾ ਸ਼ੁਰੂ ਕਰ ਦਿੰਦੇ ਨੇ। ਤਾਂ ਜਿਸ ਤੋਂ ਬਾਅਦ ਇਹ ਬਵਾਲ ਖੜਾ ਹੁੰਦਾ ਹੈ ਜਦੋਂ ਹੱਥ ਮਿਲਾਉਣ ਤੋਂ ਇਨਕਾਰ ਕਰ ਦਿੰਦੇ ਨੇ, ਯਾਨੀ ਕਿ ਰਾਹੁਲ ਗਾਂਧੀ, ਤਾਂ ਇਹ ਸ਼ਬਦ ਯਾਨੀ ਕਿ ਗੱਦਾਰ ਸ਼ਬਦ ਬੋਲਦੇ ਨੇ। ਤਾਂ ਜਿਸ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਿ ਸਰਦਾਰ ਦਾ ਜਿਹੜਾ ਅਪਮਾਨ ਆ ਉਹ ਕੀਤਾ ਗਿਆ। ਤਾਂ ਆਖਰਕਾਰ ਉਸ ਨੂੰ ਕਿਸ ਸੰਦਰਭ ਦੇ ਨਾਲ ਲਿਆ ਜਾਂਦਾ ਬਿਆਨ ਨੂੰ, ਜਾਂ ਸਰਦਾਰ ਦੇ ਤਰੀਕੇ ਦੇ ਨਾਲ ਲਿਆ ਜਾਂਦਾ ਹੈ ਜਾਂ ਫਿਰ ਉਹਦਾ ਜਿਹੜਾ ਬੋਲਣ ਦਾ ਲਿਹਾਜ਼ਾ ਸੀ ਕਿਸ ਤਰੀਕੇ ਦੇ ਨਾਲ ਸੀ। ਤਾਂ ਅੱਜ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਇਹ ਕਿਹਾ ਗਿਆ ਕਿ ਪੱਪੂ ਪੱਪੂ ਸ਼ਬਦ ਦੀ ਜਿਹੜੀ ਵਰਤੋਂ ਆ ਕੀਤੀ ਗਈ ਹੈ, ਤਾਂ ਆਖਰਕਾਰ ਪੱਪੂ ਕਿਸ ਨੂੰ ਕਿਹਾ ਗਿਆ? ਇਹ ਪੱਪੂ ਰਾਹੁਲ ਗਾਂਧੀ ਨੂੰ ਕਿਹਾ ਗਿਆ, ਕਿਉਂਕਿ ਬੇਸ਼ੱਕ ਉਹ ਰਾਹੁਲ ਗਾਂਧੀ ਦੇ ਨਾਲ ਲੰਬਾ ਸਮਾਂ ਜਿਹੜੇ ਨੇ ਉਹ ਰਹੇ ਨੇ, ਤਾਂ ਆਖਰਕਾਰ ਇੰਨੀ ਕੁੜੱਤਣ ਰਾਜਨੀਤਿਕ ਪਾਰਟੀਆਂ ਦੀ ਕਿਉਂ ਵੱਧ ਜਾਂਦੀ ਹੈ? ਤਾਂ ਆਖਰਕਾਰ ਜਦੋਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਉਸ ਪਾਰਟੀ ਦੇ ਵਿੱਚ ਹੁੰਦੇ ਨੇ ਤਾਂ ਅਜਿਹੇ ਬਿਆਨ ਕਿਉਂ ਦਿੰਦੇ ਨੇ? ਤਾਂ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਸੁਣਾਉਂਦੇ ਹਾਂ ਕਿ ਜਦੋਂ ਅੱਜ ਰਾਹੁਲ ਗਾਂਧੀ ਨੇ ਜਦੋਂ ਹੱਥ ਮਿਲਾਉਣ ਤੋਂ ਇਨਕਾਰ ਕੀਤਾ ਤਾਂ ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਨੇ ਅੱਜ ਇੱਕ ਨਵਾਂ ਜਿਹੜਾ ਬਿਆਨ ਹੈ ਦਿੱਤਾ, ਤਾਂ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਜਿਹੜਾ ਹੁਣ ਪੱਪੂ ਦੀ ਗੱਲ ਕੀਤੀ ਨਾ ਤੁਸੀਂ, ਮੈਡਮ ਨਵਜੋਤ ਕੌਰ ਸਿੱਧੂ ਦੀ, ਇਹ ਵੀ 6 ਮਹੀਨੇ ਹੀ ਨੇ ਹਜੇ ਤਾਂ ਮੂਹਰੇ ਮੂਹਰੇ ਫਿਰਦੇ ਆ ਵੀ ਸਾਨੂੰ ਸੀਐਮ ਡਿਕਲੇਅਰ ਕਰ ਦੋਗੇ, ਸਾਨੂੰ ਡਿਕਲੇਅਰ ਕਰ ਦੇਣਗੇ। ਜਿੱਦਣ ਇਹਨਾਂ ਦੇ ਵਿੱਚੋਂ ਇੱਕ ਕਰਤਾ, ਇਹਨਾਂ ਦੇ ਵਿੱਚੋਂ ਵੀ 5-6 ਪੱਪੂ ਹੀ ਕਹਿਣਗੇ। ਆ ਜਿਹੜੇ ਕਾਂਗਰਸ ਦੇ ਆ ਨਾ, ਇਹ ਓਨਾ ਚਿਰ ਹੀ ਨੇ ਭੱਜੇ ਫਿਰਦੇ ਮੂਹਰੇ। ਜਿੱਦਣ ਇਹਨਾਂ ਚੋਂ ਇੱਕ ਕੱਢਤਾ ਨਖਾਰ ਕੇ, ਇਹਨਾਂ ਦਾ ਡਿਸਪਲਿਨ ਮੈਂ ਜਾਣਦਾ, ਇਹ ਸਾਰੇ ਹੀ 6 ਉਹਦੇ 6ਾਂ ਦੇ ਵਿੱਚੋਂ ਜੇ 5 ਨਾ ਪੱਪੂ ਕਹਿਣਗੇ, ਮੈਨੂੰ ਫੜ ਲਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜੀ ਮੈਂ ਦੂਜੀ ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ, ਉਹ ਬਹੁਤ ਇੱਥੇ ਅੰਮ੍ਰਿਤਸਰ ਹੀ ਬੋਲ ਕੇ ਗਏ ਆ ਨਾ ਕੱਲ, ਤੇ ਮੈਂ ਵੀ ਸ਼੍ਰੀ ਅੰਮ੍ਰਿਤਸਰ ਪਵਿੱਤਰ ਸ਼ਹਿਰ ਬੈਠਾ ਹਾਂ। ਗੱਲ ਇੰਨੀ ਆ, ਪਹਿਲਾਂ ਲੜਾਈ ਤਾਂ ਜਿਹੜੀ ਇਸ ਵੇਲੇ ਆ ਪਿਆਦਿਆਂ ਨਾਲ ਤਾਂ ਹੈ ਹੀ ਨਹੀਂ। ਜਿਹੜਾ ਇਹਨਾਂ ਦਾ ਪਾਰਟੀ ਦਾ, ਇਹਨਾਂ ਦੀ ਪਾਰਟੀ ਦਾ ਮਾਲਕ ਆ, ਜਿਹਦੇ ਰਹਿਮੋ ਕਰਮ ਤੇ ਆ ਸਾਰੇ, ਜਿਹੜਾ ਰੌਲਾ ਪਾਉਂਦੇ ਆ, ਉਹਦੀ ਗੱਲ ਮੇਰੇ ਨਾਲ ਸਿੱਧੀ ਹੋ ਰਹੀ ਹੈ। ਇਹ ਤਾਂ ਕਿਤੇ ਤਿੰਨਾਂ ਚ ਨਹੀਂ, ਤਿੰਨ 13 ਚ ਨਹੀਂ, ਅੰਬਾਂ ਚ ਨਹੀਂ, ਬੇਰਾਂ ਚ ਨਹੀਂ। ਉਹ ਤਾਂ ਉਹਨੇ ਮੇਰੀ ਸਿੱਧੇ ਨਾਲ। ਤੇ ਹੋਰ ਸੁਣ ਲਓ, ਇਹਨਾਂ ਦੇ ਹਾਲਾਤ ਕੀ ਨੇ। ਦੂਜੇ ਪਾਸੇ ਮੈਨੂੰ ਉਹ ਕਹਿ ਰਿਹਾ, ਦੂਜੇ ਪਾਸੇ ਉਹ ਮੈਨੂੰ ਉਡੀਕ ਰਿਹਾ ਵੀ ਮੇਰੇ ਕੋਲ ਆ ਜਾ। ਉਹਨੇ ਕਿਹਾ ਨਾ, ਇਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਵੀ ਇਹਨਾਂ ਦੀ ਕੀ ਔਕਾਤ ਆ। ਉਹ ਮੈਨੂੰ ਜੋ ਕਹਿ ਰਿਹਾ ਉਹ ਗੱਲ ਅਲੱਗ ਆ, ਨਾਲ ਮੈਨੂੰ ਕਹਿ ਰਿਹਾ ਮੇਰੇ ਕੋਲ ਹੀ ਆ, ਇਹ ਵੀ ਨਾਲ ਕਿਹਾ ਨਾ ਉਹਨੇ। ਪਰ ਦੂਜੇ ਪਾਸੇ ਮੈਂ ਰਾਹੁਲ ਗਾਂਧੀ ਨੂੰ ਇਹ ਗੱਲ ਕਹਿਣਾ ਚਾਹੁੰਦਾ, ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੀ ਬੀਜੇਪੀ ਨੇ, ਇਹ ਤਾਂ ਕਿਸੇ ਮਗਰ ਖੜਦੇ ਨਹੀਂ, ਇੱਕ ਇੱਕ ਸੂਬੇ 'ਚ ਇੱਕ ਇੱਕ ਲੀਡਰ ਨੇ, ਇੱਕ ਇੱਕ ਵਰਕਰ ਨੇ ਬੀਜੇਪੀ ਦੇ ਨੇ ਮੇਰੇ ਨਾਲ ਖੜਿਆ, ਤੇ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਸ ਪਾਰਲੀਮੈਂਟ 'ਚ ਜਦੋਂ ਉਸ ਬਜ਼ੁਰਗ ਦਾ, ਉਸ ਲੀਡਰ ਦਾ ਮੇਰੇ ਸਿਰ ਤੇ ਹੱਥ ਆ, ਤੇ ਆ ਗੁਰੂ ਨਗਰੀ 'ਚ ਬੈਠਾ ਵਾਹਿਗੁਰੂ ਦਾ ਮੇਰੇ ਸਿਰ ਤੇ ਹੱਥ ਆ, ਇਹ ਤਾਂ ਐਂ ਚੀਕਾਂ ਪੈਣਗੀਆਂ।
ਸੋ ਬਿਲਕੁਲ ਤੁਸੀਂ ਵੀ ਸੁਣਿਆ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਕੀ ਕੁਝ ਕਹਿੰਦੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਉਹਨਾਂ ਨੇ ਇਹ ਵੀ ਪੰਜਾਬ ਦਾ ਜ਼ਿਕਰ ਕੀਤਾ ਕਿ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਵੇਗਾ ਤਾਂ ਉਹਨਾਂ ਦੇ ਪਿੱਛੇ ਸਾਰੇ ਜਿਹੜੇ ਪੱਪੂ ਨੇ ਉਹ ਲੱਗ ਜਾਣਗੇ, ਜਾਣੀ ਕਿ ਵਧਾਈਆਂ ਦੇਣ ਲੱਗ ਜਾਣਗੇ। ਇਹ ਜਿਹੀ ਜਿਹੜੀ ਸ਼ਬਦਾਵਲੀ ਆ ਉਹਨਾਂ ਵੱਲੋਂ ਵਰਤੀ ਗਈ ਹੈ। ਅਸੀਂ ਇਸ ਕਰਕੇ ਗੱਲ ਦਾ ਜ਼ਿਕਰ ਕਰ ਰਹੇ ਹਾਂ ਕਿਉਂਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਸ਼ਬਦਾਵਲੀ ਦਾ ਜਿਹੜਾ ਬਿਲਕੁਲ ਹੈ ਉਹ ਧਿਆਨ ਨਹੀਂ ਦਿੰਦੇ। ਕੁਝ ਲੀਡਰ ਹੈ ਨੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਚੰਗੇ ਕਿਰਦਾਰ ਦਾ ਨੇਤਾ ਨੇ, ਪਰ ਉਹ ਭਾਸ਼ਾ ਦੀ ਮਰਿਆਦਾ ਜਿਹੜੀ ਹੈ ਉਹ ਬਿਲਕੁਲ ਜ਼ਰੂਰ ਰੱਖਦੇ ਨੇ। ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਭਾਸ਼ਾ ਜਿਹੜੀ ਆ ਉਹ ਉਸ ਦਾ ਮਰਿਆਦਾ ਜਿਹੜੀ ਆ ਉਹ ਨਹੀਂ ਰੱਖੀ ਜਾਂਦੀ। ਤਾਂ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਜਿਹੜੀ ਹੈ ਆਪਸ ਦੇ ਵਿੱਚ ਫਿਰ ਜਿਹੜੀ ਹੈ ਖਿੱਚੋਤਾਣ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ, ਯਾਨੀ ਕਿ ਬਿਆਨਬਾਜ਼ੀ ਨਜ਼ਰ ਆ ਰਹੀ ਹੈ। ਕਿਉਂਕਿ ਬੇਸ਼ੱਕ 2027 ਦਾ ਸਮਾਂ ਅਜੇ ਪਿਆ ਹੈ, 2027 ਨੂੰ ਲੈ ਕੇ ਪਹਿਲਾਂ ਹੀ ਜਿਹੜੀ ਕਸ਼ਮਕਸ਼ ਚੱਲ ਰਹੀ ਹੈ, ਖਿੱਚੋਤਾਣ ਚੱਲ ਰਹੀ ਹੈ, ਬਿਆਨਬਾਜ਼ੀ ਹੋ ਰਹੀ ਹੈ, ਕਿ ਆਮ ਲੋਕਾਂ ਦੇ ਵਿੱਚ ਇਸ ਦਾ ਅਸਰ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ। ਤਾਂ ਅੱਜ ਜਿਹੜਾ ਇੱਕ ਕਾਂਗਰਸ ਵੱਲੋਂ ਜਿਹੜੀ ਵੱਡੀ ਰੈਲੀ ਰੱਖੀ ਗਈ ਸੀ, ਜਿਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ, ਤਾਂ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕੈਬਨਿਟ ਮੰਤਰੀ ਨੇ, ਤਾਂ ਉਹਨਾਂ ਨੂੰ ਕੀ ਕੁਝ ਕਹਿਤਾ ਕਿ ਇਹ ਬੈਂਡ ਵਜਾਉਣ ਵਾਲੇ ਨੇ, ਤਾਂ ਇਹਨਾਂ ਦਾ ਅਸੀਂ 2027 ਦੇ ਵਿੱਚ ਬੈਂਡ ਵਜਾਵਾਂਗੇ। ਬੇਸ਼ੱਕ ਉਹ ਵਾਕਈ ਪਹਿਲਾਂ ਜਦੋਂ ਰਾਜਨੀਤੀ ਦੇ ਵਿੱਚ ਨਹੀਂ ਸਨ ਤਾਂ ਵਾਕਈ ਉਹ ਬੈਂਡ ਵਜਾਉਂਦੇ ਸਨ। ਤਾਂ ਇਸ ਗੱਲ ਦਾ ਜਿਹੜਾ ਜ਼ਿਕਰ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸਮੁੱਚੇ ਭਾਈਚਾਰੇ ਦੀ, ਯਾਨੀ ਕਿ ਦਲਿਤ ਭਾਈਚਾਰੇ ਦੀ ਜਿਹੜੀ ਆ ਉਹ ਬੇਇੱਜ਼ਤੀ ਕੀਤੀ ਗਈ ਹੈ, ਤਾਂ ਉਹ ਮਾਫੀ ਮੰਗਣ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਉਸ ਗੱਲ ਦਾ ਜ਼ਿਕਰ ਕਰਦੇ ਜਿਹੜਾ ਅੱਜ ਕਾਂਗਰਸ ਦੀ ਰੈਲੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਇਹ ਸ਼ਬਦ ਯੂਜ਼ ਕੀਤਾ ਹੈ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਤੁਸੀਂ ਵੋਟਾਂ ਪਾਈਆਂ। ਸਾਰਿਆਂ ਨਾਲੋਂ ਪਹਿਲਾ ਬੰਦਾ ਜਿਹੜਾ ਕਟਹਿਰੇ 'ਚ ਖੜਾ ਕਰਾਂਗੇ, ਉਹ ਭਗਵੰਤ ਮਾਨ ਹੋਏਗਾ। ਜੋ ਪੰਜਾਬ ਨਾਲ ਲੁੱਟ ਹੋ ਰਹੀ ਹੈ ਤੇ ਭਗਵੰਤ ਤੋਂ ਮਾਨ ਜਿੰਨੇ ਦਿੱਲੀ ਦੇ ਲੁਟੇਰੇ ਨੇ, ਕੇਜਰੀਵਾਲ ਹੋਏ, ਸਿਸੋਦੀਆ ਹੋਏ ਤੇ ਜੈਨ ਹੋਏ, ਤੇ ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ, ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ।
ਸੋ ਬਿਲਕੁਲ ਤੁਸੀਂ ਦੇਖਿਆ, ਕਿਉਂਕਿ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਮੈਨੂੰ ਲੱਗਦਾ ਹੈ ਕਿ ਬਿਆਨਬਾਜ਼ੀ ਤੋਂ ਗੁਰੇਜ਼ ਨਹੀਂ ਕਰ ਰਹੇ, ਕਿਉਂਕਿ ਪਹਿਲਾਂ ਅਸੀਂ ਗੱਲ ਦਾ ਜ਼ਿਕਰ ਕਰਦੇ ਹਾਂ ਰਾਹੁਲ ਗਾਂਧੀ ਦੀ ਬਿਆਨਬਾਜ਼ੀ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਦੀ ਬਿਆਨਬਾਜ਼ੀ ਕਿ ਵਾਕਈ ਪੰਜਾਬ ਨੂੰ ਕਿਤੇ ਨਾ ਕਿਤੇ ਡੋਬ ਕੇ ਲੈ ਬੈਠੇਗੀ। ਕਿਉਂਕਿ ਅਜਿਹੀਆਂ ਬਿਆਨਬਾਜ਼ੀਆਂ ਦੇ ਨਾਲ ਕੀ ਲੱਗਦਾ ਨਹੀਂ ਤੁਹਾਨੂੰ, ਜਿਹੜਾ ਆਪਸੀ ਭਾਈਚਾਰੇ ਦੇ ਲੋਕ ਜਦੋਂ ਸੁਣਦੇ ਹੁੰਦੇ ਨੇ ਤਾਂ ਉਹਨਾਂ ਦੇ ਚਾਹਣ ਵਾਲੇ ਸਮਰਥਕ ਵੀ ਨਾਲ ਹੁੰਦੇ ਨੇ, ਕਿ ਉਸ ਦਾ ਅਸਰ ਹੈ ਉਹ ਵਾਕਈ ਦੇਖਣ ਨੂੰ ਮਿਲਦਾ। ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਕਿਤੇ ਨਾ ਕਿਤੇ ਬਿਆਨ ਆ ਉਹ ਸਾਹਮਣੇ ਆ ਗਿਆ। ਜਦੋਂ ਅਜਿਹੀਆਂ ਲਗਾਤਾਰ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਆਮ ਆਦਮੀ ਪਾਰਟੀ ਦੇ ਖਜ਼ਾਨਾ ਮੰਤਰੀ, ਯਾਨੀ ਕਿ ਪੰਜਾਬ ਦੇ ਵਿੱਤ ਮੰਤਰੀ Harpal Singh Cheema ਨੇ ਗੱਲ ਦਾ ਜ਼ਿਕਰ ਕੀਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨਹੀਂ ਤਾਂ ਮਾਫੀ ਮੰਗਣ, ਨਹੀਂ ਤਾਂ ਕਾਨੂੰਨੀ ਕਾਰਵਾਈ ਜਿਹੜੀ ਹੈ ਬਿਲਕੁਲ ਜ਼ਰੂਰ ਹੋਵੇਗੀ, ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਦਲਿਤ ਭਾਈਚਾਰਿਆਂ ਦਾ ਅਪਮਾਨ ਕੀਤਾ ਗਿਆ ਹੈ, ਜਿਹੜੇ ਇਹ ਸ਼ਬਦ ਵਰਤ ਕੇ ਕਿ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨ ਦੇ ਉੱਪਰ ਇਹ ਸ਼ਬਦ ਵਰਤ ਰਹੇ ਨੇ, ਵਰਤੇ ਨੇ, ਤਾਂ ਉਸ ਤੇ ਜੇਕਰ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਮਾਫੀ ਨਹੀਂ ਮੰਗੇਗੀ ਤਾਂ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇਗੀ। ਦਰਸ਼ਕਾਂ ਨਾਲ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਨੇ ਵੱਖਰੀ ਵੱਖਰੀ ਜਿਹੜੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਕੀ ਕੁਝ ਕਿਹਾ, ਹਰਪਾਲ ਚੀਮਾ ਦੀ ਗੱਲ ਕੀਤੀ ਜਾਵੇ ਜਾਂ ਹੋਰ ਮੰਤਰੀ ਸਾਹਿਬਾਨਾਂ ਦੀ ਗੱਲ ਕੀਤੀ ਜਾਵੇ, ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਪੰਜਾਬ ਵਿਧਾਨ ਸਭਾ ਦੇ ਅੰਦਰ ਕਾਂਗਰਸ ਪਾਰਟੀ ਵੱਲੋਂ ਨਿਯੁਕਤ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਗਾ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਕੈਬਨਿਟ ਦੇ ਕੁਲੀਗ ਹਰਭਜਨ ਸਿੰਘ ਈਟੀਓ ਸਾਹਿਬ, ਜਿਨ੍ਹਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ, ਗਰੀਬੀ ਦੇ ਵਿੱਚ ਉੱਠ ਕੇ, ਮਿਹਨਤ ਕਰਕੇ ਇੱਕ ਮਿਸਾਲ ਜਿਹੜੀ ਉਹ ਪੈਦਾ ਕੀਤੀ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ, ਪੰਜਾਬ ਦੇ ਅੰਦਰ ਅਲਾਈਡ ਸਰਵਿਸ ਦੇ ਅੰਦਰ ਆਏ, ਈਟੀਓ ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਮਾਜ ਦੇ ਅੰਦਰ ਹੋਰ ਸੇਵਾ ਕਰਨੀ ਆ, ਤਾਂ ਤੁਰੰਤ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ 'ਚ ਆਏ। ਸੋ ਆਮ ਆਦਮੀ ਪਾਰਟੀ ਵੱਲੋਂ ਇਲੈਕਟਡ ਹੋਏ, ਆਮ ਆਦਮੀ ਪਾਰਟੀ ਦੇ ਸਤਿਕਾਰ ਦਿੱਤਾ, ਉਹਨਾਂ ਨੂੰ ਮੰਤਰੀ ਬਣਾਇਆ, ਪਰ ਲੇਕਿਨ ਅੱਜ ਪ੍ਰਤਾਪ ਬਾਜਵਾ ਨੇ ਬੜੇ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ। ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਪਾਰਟੀ ਆ। ਜਿੰਨੇ ਵੀ ਦਲਿਤਾਂ ਦੇ ਮਿਨਿਸਟਰ ਨੇਗੇ, ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ। ਕਦੇ ਕੋਈ ਵਜ੍ਹਾ, ਕਦੇ ਨਾਂ ਲੈ ਕੇ, ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ, ਹੁਣ ਕਹਿੰਦੇ ਬਾਜੇ ਵਾਲੇ ਆ ਗਏ। ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਿਤਾਂ ਦੇ ਖਿਲਾਫ ਕੀਤਾ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਗਾ। ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਪੂਰੀ ਕਾਂਗਰਸ ਪਾਰਟੀ 24 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ, ਨਹੀਂ ਐਕਸ਼ਨ ਲਈ ਤਿਆਰ ਰਹੇ।
ਸੋ ਬਿਲਕੁਲ ਆ ਤੁਸੀਂ ਵੀ ਸੁਣਿਆ ਹਰਪਾਲ ਚੀਮਾ ਨੇ ਕੀ ਕੁਝ ਕਿਹਾ ਜਾਂ ਫਿਰ ਹੋਰ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੇ ਕੀ ਕੁਝ ਕਿਹਾ। ਸਾਡਾ ਮਕਸਦ ਇਹ ਹੈ ਕਿ ਵਾਕਈ ਇਸ ਬਿਆਨਬਾਜ਼ੀ ਦੇ ਨਾਲ ਕੀ ਵਾਕਈ ਸਿਆਸਤ ਦੇ ਵਿੱਚ ਕੋਈ ਹਲਚਲ ਹੁੰਦੀ ਹੈ, ਜਾਂ ਫਿਰ ਜਦੋਂ ਇਹ ਬਿਆਨ ਦਿੱਤੇ ਜਾਂਦੇ ਨੇ ਜਾਂ ਫਿਰ ਮੀਡੀਆ ਲਈ ਹਾਈਲਾਈਟ ਜਿਹੜੀ ਹੈ ਹੈਡਲਾਈਨ ਬਣਾਈ ਜਾਂਦੀ ਹੈ, ਜਾਂ ਫਿਰ ਇਹ 2-3 ਦਿਨ ਜਿਹੜੀ ਹੈ ਸਾਡਾ ਨਾਮ ਚਰਚਾ ਦੇ ਵਿੱਚ ਰਹੇ ਤਾਂ ਅਜਿਹੇ ਸ਼ਬਦ ਬੋਲੇ ਜਾਂਦੇ ਨੇ। ਪਰ ਉਹ ਰਾਜਨੀਤਿਕ ਲੀਡਰ ਜਿਨ੍ਹਾਂ ਨੂੰ ਲੋਕ ਜਿਹੜੇ ਨੇ ਫਤਵਾ ਦੇ ਕੇ ਜਾਣੀ ਕਿ ਚੁਣ ਕੇ ਭੇਜਦੇ ਨੇ, ਜਦੋਂ ਅਜਿਹੀ ਸ਼ਬਦਾਵਲੀ ਦਾ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਜਾਂ ਫਿਰ ਆਪਾਂ ਕਹਿ ਦਿੰਦੇ ਹਾਂ ਸ਼ਬਦਾਵਲੀ ਵਰਤੀ ਜਾਂਦੀ ਹੈ, ਕਿਤੇ ਨਾ ਕਿਤੇ ਲੋਕ ਵੀ ਸੋਚਦੇ ਨੇ ਕਿ ਜਿਹੜੇ ਇਹ ਪੜ੍ਹੇ ਲਿਖੇ ਜਾਂ ਫਿਰ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਦੋਂ ਬਿਆਨ ਦਿੰਦੇ ਨੇ, ਕੀ ਉਹ ਸੋਚਦੇ ਨਹੀਂ ਜਾਂ ਸਮਝਦੇ ਨਹੀਂ? ਕਿਉਂਕਿ ਸਿਆਣੇ ਅਕਸਰ ਕਹਿੰਦੇ ਨੇ ਕਿ ਬੋਲਣ ਤੋਂ ਪਹਿਲਾਂ ਸਾਨੂੰ ਤੋਲਣਾ ਚਾਹੀਦਾ, ਫਿਰ ਸੋਚ ਸਮਝ ਕੇ ਜਿਹੜਾ ਉਹ ਬੋਲਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਬਿਨਾਂ ਸੋਚੇ ਸਮਝੇ ਅਜਿਹਾ ਬਿਆਨ ਦੇ ਦਿੰਦੇ ਹਾਂ, ਕਈ ਵਾਰ ਉਹ ਬਿਆਨ ਜਿਹੜਾ ਸਾਨੂੰ ਨੁਕਸਾਨਦਾਇਕ ਵੀ ਹੋ ਜਾਂਦਾ ਹੈ। ਪਰ ਕਈ ਬਿਆਨ ਜਿਹੜੇ ਸੋਚ ਸਮਝ ਕੇ ਦਿੱਤੇ ਹੁੰਦੇ ਨੇ ਤਾਂ ਉਸ ਬਿਆਨ ਦੇ ਨਾਲ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਜਿਹੜਾ ਲਾਭ ਵੀ ਹੁੰਦਾ ਤੇ ਸਰਕਾਰ ਵੀ ਜਿਹੜਾ ਰਾਜਨੀਤਿਕ ਪਾਰਟੀਆਂ ਵੱਲੋਂ ਬਿਆਨ ਦਿੱਤਾ ਜਾਂਦਾ ਤਾਂ ਉਸ ਬਿਆਨ ਦੇ ਜ਼ਰੀਏ ਸਰਕਾਰ ਵੀ ਬਣ ਜਾਂਦੀ ਹੈ। ਪਰ ਆਖਰਕਾਰ ਇਹ ਬਿਆਨ ਦੇ ਨਾਲ ਆਮ ਲੋਕਾਂ ਤੇ ਕਿੰਨਾ ਕੁ ਅਸਰ ਹੁੰਦਾ ਹੈ ਕਿ ਵਾਕਈ 2027 ਤੋਂ ਪਹਿਲਾਂ ਪਹਿਲਾਂ ਅਜਿਹੇ ਬਿਆਨ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਦਿੰਦੇ ਰਹਿਣਗੇ ਜਾਂ ਫਿਰ ਰਾਜਨੀਤਿਕ ਪਾਰਟੀਆਂ ਦੇ ਲੀਡਰ ਸੋਚ ਸਮਝ ਕੇ ਜਿਹੜਾ ਬਿਆਨ ਹੈ ਉਹ ਕਿਉਂ ਨਹੀਂ ਦਿੰਦੇ? ਕੱਲ੍ਹ ਫਿਰ ਇਸੇ ਸਮੇਂ ਪੰਜਾਬ ਦੇ ਵੱਖ-ਵੱਖ ਲੀਡਰ ਸਾਹਿਬਾਨਾਂ ਦੀ ਮੁੜ ਦੁਬਾਰਾ ਜਿਹੜੀ ਹੈ ਗੱਲਬਾਤ ਫੇਰ ਕਰਾਂਗੇ, ਯਾਨੀ ਕਿ Bolda Punjab ਦੇ ਵਿੱਚ ਤੁਹਾਨੂੰ ਫੇਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਦਿਓ ਇਜਾਜ਼ਤ, ਧੰਨਵਾਦ।